ਵਿਆਹੀ ਹੋਈ ਨੂੰਹ ਆਈ ਹੈ, ਘਰ ਨੂੰ ਉਹ ਵੀ ਪਕੜਨਾ ਚਾਹੁੰਦੀ ਹੈ, ਪਰ ਬੁੱਢੀ ਸੱਸ ਵੀ ਪਕੜ ਜਕੜ ਆਪਣੀ ਵਧਾਈ ਬੈਠੀ ਹੈ, ਉਮਰ ਦੇ ਨਾਲ ਵੱਧਦੀ ਹੈ। ਝਗੜਾ ਇੱਥੋਂ ਸ਼ੁਰੂ ਹੁੰਦਾ ਹੈ, ਕਲੇਸ਼ ਇੱਥੋਂ ਸ਼ੁਰੂ ਹੁੰਦੇ ਨੇ। 99% ਘਰ ਉਜੜਦੇ ਨੇ, ਵੱਖ ਹੁੰਦੇ ਨੇ ਜਾਂ ਬਰਬਾਦ ਹੁੰਦੇ ਨੇ, ਗੁਸਤਾਖੀ ਮਾਫ, ਇਸਤਰੀ ਕਰਕੇ ਹੁੰਦੇ ਨੇ। ਦੀਵਾ ਬਲੇ ਅੰਧੇਰਾ ਜਾਏ, ਗੁਰੂ ਨਾਨਕ ਪਹਿਲੇ ਪਾਤਸ਼ਾਹ ਜੀ ਦੇ ਬਾਅਦ, ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਪ੍ਰਭੂ ਦੀ ਬਾਣੀ ਦਾ ਪਾਠ ਇਧਰ ਕੀਤਾ, ਇਧਰ ਪਾਪ ਭਸਮ ਹੋ ਗਏ, ਪਾਪ ਖਾਧੇ ਗਏ, ਪਾਪ ਖਤਮ ਹੋ ਗਏ। ਪਾਠ ਕੀਤਾ ਹੈ, ਪਾਪ ਖਤਮ ਨਹੀਂ ਹੋਏ, ਦੁੱਖ ਖਤਮ ਨਹੀਂ ਹੋਏ। ਤੋ ਸਤਿਗੁਰੂ ਦੇਵ ਜੀ ਕਹਿੰਦੇ ਨੇ, ਫਿਰ ਦੀਵਾ ਨਹੀਂ ਜਲਿਆ, ਫਿਰ ਇਹ ਨਹੀਂ ਚੱਲਿਆ, ਫਿਰ ਇਹ ਰਸਤੇ ਤੇ ਖੜਾ ਹੈ। ਨਹੀਂ ਤੇ ਐਸਾ ਨਹੀਂ ਹੈ ਇਧਰ ਦੀਵਾ ਬਾਲੀਏ ਤੇ ਮਹੀਨੇ ਬਾਅਦ ਹਨੇਰਾ ਜਾਏਗਾ, ਹੁਣੇ ਹੀ ਜਾਂਦਾ ਹੈ। ਪਾਠ ਮੈਂ ਹੁਣ ਕਰਾਂ ਤੇ ਪਾਪ ਮੇਰੇ ਅਗਲੇ ਜਨਮ ਦੇ ਚ ਮਿਟਣਗੇ, ਇਹ ਜਨਮ ਮੈਂ ਰੋਂਦਿਆਂ ਪਿੱਟਿਆਂ ਗੁਜ਼ਾਰਾਂਗਾ, ਇਹ ਜਨਮ ਮੈਂ ਦੁੱਖਾਂ ਦੇ ਚ ਗੁਜ਼ਾਰਾਂਗਾ, ਅਗਲੇ ਜਨਮ ਦੇ ਚ ਮੈਨੂੰ ਮੁਕਤੀ ਮਿਲੇਗੀ, ਐਸਾ ਗੁਰਬਾਣੀ ਨਹੀਂ ਮੰਨਦੀ, ਹੁਣੇ ਮਿਲਦੀ ਹੈ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ। ਤਤ ਕਹਿੰਦੇ ਨੇ ਉਸੇ ਵਕਤ, ਤਤ ਛਿਨ, ਉਸੇ ਵਕਤ। ਭਾਰਤ ਵਿੱਚ ਰੇਲਵੇ ਦੇ ਵਿੱਚ ਲਿਖਿਆ ਹੁੰਦਾ ਹੈ ਰੇਲਵੇ ਸਟੇਸ਼ਨਾਂ ਤੇ, ਤਤਕਾਲ ਆਰਕਸ਼ਣ, ਵੀ ਹੁਣੇ ਦਸਤੀ ਰਿਜ਼ਰਵੇਸ਼ਨ ਲਿਓ, ਹੁਣੇ ਤਤਕਾਲ, ਜਿਹਨੂੰ ਕਰੰਟ ਬੁਕਿੰਗ ਕਹਿ ਦਿੰਦੇ ਨੇ। ਤਤਕਾਲ, ਹੁਣੇ ਹੁਣੇ ਹੀ ਲੈ ਲਓ, ਜਿੱਧਰ ਦੀ ਸੀਟ ਚਾਹੀਦੀ ਹੈ ਹੁਣੇ ਹੀ ਲੈ ਲਓ। ਉਹ ਇਹਨਾਂ ਨੇ ਕਾਊਂਟਰ ਰੱਖਿਆ ਹੋਇਆ ਹੈ, ਤਤਕਾਲ ਆਰਕਸ਼ਣ, ਹੁਣੇ ਹੀ ਐਸੇ ਵਕਤ ਲੈ ਲਓ। ਤਤ ਗਿਆਨ ਤਿਸ ਮਨ ਪ੍ਰਗਟਾਇਆ, ਤਤ ਗਿਆਨ ਉਸੇ ਵਕਤ। ਇਧਰ ਭਰੋਸਾ ਵਜਿਆ, ਇਧਰ ਬ੍ਰਹਮ ਗਿਆਨ ਪ੍ਰਗਟ ਹੋ ਗਿਆ। ਇਧਰ ਭਰੋਸਾ ਵਜਿਆ, ਇਧਰ ਸਮਾਧੀ ਲੀਨ ਹੋ ਗਿਆ। ਇਧਰ ਭਰੋਸਾ ਵਜਿਆ, ਸਾਰੇ ਪਾਪ ਨਾਸ ਹੋ ਗਏ, ਦੁੱਖ ਨਾਸ ਹੋ ਗਏ। ਇਧਰ ਦੀਵਾ ਜਲਿਆ, 100 ਸਾਲ ਕੀ ਹਜ਼ਾਰਾਂ ਸਾਲ ਦਾ ਹਨੇਰਾ ਚਲਾ ਗਿਆ। ਦੀਵਾ ਬਲੇ ਹਨੇਰਾ ਜਾਏ।
ਪਾਠ ਕੀਤਾ ਮੈਂ ਜਪਜੀ ਸਾਹਿਬ ਦਾ, ਅੰਧੇਰਾ ਮਿਟਿਆ ਨਹੀਂ। ਤੋ ਜਪਜੀ ਸਾਹਿਬ ਇੱਕ ਜੋਤ ਸੀ, ਮੇਰਾ ਹਿਰਦੇ ਦਾ ਦੀਵਾ ਜਲਿਆ ਨਹੀਂ, ਤੋ ਸ਼ਾਇਦ ਮੇਰੇ ਦੀਵੇ ਦੇ ਚ ਵੱਟ ਨਹੀਂ ਸੀ, ਸ਼ਾਇਦ ਮੇਰੇ ਦੀਵੇ 'ਚ ਤੇਲ ਨਹੀਂ ਸੀ, ਨਹੀਂ ਜਲਿਆ। ਅੰਧੇਰੇ ਦਾ ਅੰਧੇਰਾ ਹੈ। ਪਾਠ ਕਰਕੇ ਵੀ ਮੈਂ ਅੰਧੇਰੇ 'ਚ, ਕੀਰਤਨ ਸੁਣ ਕੇ ਵੀ ਮੈਂ ਅੰਧੇਰੇ 'ਚ, ਕੀਰਤਨ ਕਰਕੇ ਵੀ ਮੈਂ ਅੰਧੇਰੇ 'ਚ, ਕਥਾ ਕਰਕੇ ਵੀ ਮੈਂ ਅੰਧੇਰੇ 'ਚ, ਕਥਾ ਸੁਣ ਕੇ ਵੀ ਮੈਂ ਅੰਧੇਰੇ 'ਚ। ਗੁਸਤਾਖੀ ਮਾਫ, ਬਰਦਾਸ਼ਤ ਕਰਨਾ, ਬਹੁ ਗਿਣਤੀ ਅੰਧੇਰੇ ਦੇ 'ਚ ਹੈ। ਭਾਵੇਂ ਦਾਨ ਵੀ ਹੈ, ਸੇਵਾ ਵੀ ਹੈ, ਕਥਾ ਵੀ ਹੈ, ਕੀਰਤਨ ਵੀ ਹੈ, ਸੁਣਨਾ ਵੀ ਹੈ, ਪੜ੍ਹਨਾ ਵੀ ਹੈ, ਜਪਣਾ ਵੀ ਹੈ, ਅੰਧੇਰਾ ਤੇ ਮਿਟਿਆ ਕੋਈ ਨਹੀਂ। ਉਹਦੀ ਜ਼ਿੰਦਗੀ ਦੱਸਦੀ ਪਈ ਹੈ, ਅੰਧੇਰਾ ਨਹੀਂ ਮਿਟਿਆ। ਉਹਦੇ ਜੀਵਨ ਦਾ ਢੰਗ ਦੱਸਦਾ ਪਿਆ, ਅੰਧੇਰਾ ਨਹੀਂ ਮਿਟਿਆ। ਇਹਦੇ ਹੌਕੇ ਦੱਸਦੇ ਪਏ ਨੇ, ਅੰਧੇਰਾ ਨਹੀਂ ਮਿਟਿਆ। ਇਹਦੀਆਂ ਮੁਰਝਾਈਆਂ ਹੋਈਆਂ ਅੱਖਾਂ ਦੱਸਦੀਆਂ ਪਈਆਂ ਨੇ, ਅੰਧੇਰਾ ਨਹੀਂ ਮਿਟਿਆ। ਇਹਦਾ ਚਿੰਤਾ ਦੇ ਵਿੱਚ ਗਰਸਿਆ ਹੋਇਆ ਮਨ ਦੱਸਦਾ ਪਿਆ, ਅੰਧੇਰਾ ਨਹੀਂ ਮਿਟਿਆ। ਇਹਦੇ ਦੁੱਖ ਦੱਸਦੇ ਪਏ ਨੇ, ਅੰਧੇਰਾ ਨਹੀਂ ਮਿਟਿਆ। ਦੀਵਾ ਬਲੇ ਅੰਧੇਰਾ ਜਾਏ। ਇਹ ਨਹੀਂ ਦੀਵਾ ਜਲਿਆ ਤੇ ਅੰਧੇਰਾ ਕੱਲ੍ਹ ਜਾਏਗਾ, ਮਹੀਨੇ ਬਾਅਦ ਜਾਏਗਾ। ਮੈਂ ਫਿਰ ਅਰਜ਼ ਕਰਾਂ, 200 ਮੀਲ ਦੀ ਵਾਟ ਹੈ, 50-60 ਮੀਲ ਦੀ ਰਫ਼ਤਾਰ ਤੇ ਚੱਲੀਏ, ਘੰਟੇ ਦੇ ਹਿਸਾਬ ਨਾਲ ਅੰਦਾਜ਼ਾ ਲੱਗ ਜਾਂਦਾ ਹੈ ਕਿੰਨੀ ਦੇਰ ਦੇ ਚ ਵਾਟ ਮੁੱਕ ਜਾਏਗੀ। ਇਸ ਤਰੀਕੇ ਨਾਲ ਹਜ਼ਾਰਾਂ ਮੀਲ ਦੀ ਵਾਟ ਨੂੰ ਵੀ ਅਸੀਂ ਅੰਦਾਜ਼ਾ ਲਾ ਸਕਦੇ ਹਾਂ, ਇੰਨੇ ਘੰਟਿਆਂ 'ਚ, ਇੰਨੇ ਦਿਨਾਂ 'ਚ ਮੁੱਕ ਜਾਏਗੀ। ਜੇ ਇਹ ਪੰਥ ਹੈ, ਰਸਤਾ ਹੈ, ਕਿਤਨਾ ਚੱਲੀਏ ਤੇ ਮੁੱਕੇਗਾ? ਕਦੋਂ ਪਹੁੰਚਾਂਗੇ? ਕਦੋਂ ਪਹੁੰਚਾਂਗੇ? ਕਿੰਨੇ ਦਿਨ ਲੱਗਣਗੇ? ਕਿੰਨੇ ਮਹੀਨੇ ਲੱਗਣਗੇ? ਇੱਕ ਸੈਕਿੰਡ ਲੱਗਦਾ ਹੈ, ਇੱਕ ਪਲ। ਇਹਨੂੰ ਕਿਧਰੇ ਅਤਕਥਨੀ ਨਾ ਸਮਝ ਲੈਣਾ, ਇਹਨੂੰ ਕਿਧਰੇ ਵਧਾਈ ਹੋਈ ਗੱਲ ਨਾ ਸਮਝ ਲੈਣਾ। ਧੰਨ ਗੁਰੂ ਨਾਨਕ ਐਸਾ ਹੀ ਕਹਿੰਦੇ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਐਸਾ ਹੀ ਕਹਿੰਦੇ। ਨਿਰਵਾਣ ਕੀਰਤਨ ਗਾਓ ਕਰਤੇ ਕਾ ਨਿਮਖ। ਨਿਮਖ ਇੱਕ ਸੈਕਿੰਡ, ਇੱਕ ਪਲ। ਇੱਕ ਪਲ ਦੇ ਵਿੱਚ ਜਨਮਾਂ ਜਨਮਾਂਤਰਾਂ ਦੇ ਪਾਪ ਮਿਟ ਜਾਣਗੇ। ਇੱਕ ਪਲ ਦੇ ਜਨਮਾਂ ਜਨਮਾਂਤਰਾਂ ਦੀ ਮੈਲ ਧੁਲ ਜਾਏਗੀ। ਇੱਕ ਪਲ ਦੇ ਵਿੱਚ ਪਰਮ ਆਨੰਦ ਦੀ ਪ੍ਰਾਪਤੀ ਹੋ ਜਾਏਗੀ। ਜਿਹੜਾ ਕੰਮ ਇੱਕ ਪਲ ਦੇ ਵਿੱਚ ਹੋ ਸਕਦਾ ਹੈ, ਕਈਆਂ ਨੂੰ ਕਈ ਮਹੀਨੇ ਲੱਗ ਜਾਂਦੇ ਨੇ, ਕਈਆਂ ਨੂੰ ਕਈ ਸਾਲ ਲੱਗ ਜਾਂਦੇ ਨੇ, ਗੁਸਤਾਖੀ ਮਾਫ, ਬਥੇਰਿਆਂ ਨੂੰ ਤੇ ਕਈ ਜਨਮ ਲੱਗ ਜਾਂਦੇ ਨੇ।
ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਦਿਸ ਪਿਆ, ਹੇ ਪ੍ਰਭੂ, ਜੰਮਿਆ ਮਰਿਆ ਕਈ ਜਨਮ ਵਿਛੜੇ ਹੀ ਰਹੇ, ਮਿਲਣਾ ਤੇ ਨਹੀਂ ਹੋਇਆ, ਖੇਡ ਤੇ ਨਹੀਂ ਬਣੇ। ਦੂਰ ਕਿਉਂ ਜਾਓ, ਇੱਕ ਸੂਫੀ ਸੰਤ ਈਰਾਨ ਦਾ ਰਹਿਣ ਵਾਲਾ, ਉਹ ਵੀ ਮੰਨਦਾ ਹੈ, ਬਾਜ਼ ਆਮਦਮ ਬਾਜ਼ ਆਮਦਮ ਤਾ ਯਾਰ ਰਾ ਮਹਿਮਾ ਕੁਨਮ। ਐ ਖੁਦਾ, ਪਤਾ ਨਹੀਂ ਮੈਂ ਕਿਤਨੀ ਦਫਾ ਆ ਚੁੱਕਿਆ, ਬਾਰ ਬਾਰ ਆਇਆ, ਕੋਈ ਇੱਕ ਦਫਾ ਆਇਆ? ਕਈਆਂ ਦਾ ਪਿਓ ਬਣਿਆ, ਕਈਆਂ ਦਾ ਪੁੱਤਰ ਬਣਿਆ, ਕਈਆਂ ਦਾ ਪਤੀ ਬਣਿਆ, ਕਈਆਂ ਦੀ ਪਤਨੀ ਬਣਿਆ, ਕਈਆਂ ਦਾ ਭਰਾ ਬਣਿਆ, ਕਈਆਂ ਦੀ ਭੈਣ ਬਣਿਆ, ਕਈਆਂ ਨਾਲ ਰਿਸ਼ਤਾ ਜੁੜਿਆ, ਖੁਦਾ ਤੇਰੇ ਨਾਲ ਰਿਸ਼ਤਾ ਨਹੀਂ ਜੁੜਿਆ, ਨਹੀਂ ਜੁੜਿਆ। ਕਈ ਦਫਾ ਹੈ। ਭਗਤ ਕਬੀਰ ਵੀ ਕਹਿੰਦੇ ਨੇ, ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਇਆ। ਮਾਤਾ ਦੇ ਗਰਭ ਵਿੱਚ ਮੈਂ ਕਈ ਦਫਾ ਆ ਚੁੱਕਿਆ, ਮੈਨੂੰ ਪਤਾ ਚੱਲਿਆ ਕਦੋਂ? ਜਦ ਮੈਂ ਰਾਮ ਦੇ ਗਰਭ ਵਿੱਚ ਆਇਆ, ਮੈਂ ਰਾਮ ਨਾਮ ਦੇ ਸਮਾਇਆ, ਜਦ ਮੈਂ ਪ੍ਰਭੂ ਦੇ ਨਾਮ ਵਿੱਚ ਲੀਨ ਹੋਇਆ, ਮੈਨੂੰ ਪਤਾ ਚੱਲਿਆ ਤੇ ਗਰਭ ਦੇ ਵਿੱਚ ਮੈਂ ਕਈ ਦਫਾ ਆ ਚੁੱਕਿਆ, ਕਈ ਦਫਾ ਜੰਮ ਚੁੱਕਿਆ, ਕਈ ਦਫਾ ਮਰ ਚੁੱਕਿਆ। ਐਸੇ ਘਰ ਹਮ ਬਹੁਤ ਬਸਾਏ। ਇਸ ਤਰ੍ਹਾਂ ਦਾ ਘਰ ਜਿਹੜਾ ਮੇਰਾ ਹੁਣ ਹੈ, ਕਬੀਰ ਕਹਿੰਦੇ ਨੇ, ਇੱਥੇ ਮੈਂ ਕਈ ਦਫਾ ਵਸਾ ਚੁੱਕਿਆ, ਬਹੁਤ ਦਫਾ ਵਸਾ ਚੁੱਕਿਆ। ਨਾਮ ਜਪਦਿਆਂ ਜਪਦਿਆਂ ਪਹਿਲੇ ਅੰਧੇਰਾ ਦਿਸਣ ਲੱਗ ਪੈਂਦਾ, ਕਿਉਂਕਿ ਅੱਖਾਂ ਖੁੱਲਦੀਆਂ ਨੇ, ਸਮਝ ਆ ਜਾਂਦੀ ਹੈ। ਨਾਮ ਜਪਦਿਆਂ ਜਪਦਿਆਂ ਪਹਿਲੇ ਔਗਣ ਦਿਖਾਈ ਦਿੰਦੇ ਨੇ, ਗੁਨਾਹ ਦਿਖਾਈ ਦਿੰਦੇ ਨੇ। ਇੱਕ ਗੁਨਾਹਗਾਰ ਮਨੁੱਖ ਨੂੰ ਆਪਣੇ ਗੁਨਾਹ ਨਹੀਂ ਦਿਖਾਈ ਦਿੰਦੇ, ਉਹ ਤੇ ਹੱਸ ਹੱਸ ਕੇ ਕਰਦਾ ਹੈ ਗੁਨਾਹ। ਇੱਕ ਪਾਪੀ ਨੂੰ ਆਪਣੇ ਪਾਪ ਨਹੀਂ ਦਿਖਾਈ ਦਿੰਦੇ, ਪਾਪ ਕਰਕੇ ਖੁਸ਼ ਹੁੰਦਾ ਹੈ। ਇੱਕ ਝੂਠ ਬੋਲਣ ਵਾਲੇ ਨੂੰ ਆਪਣਾ ਬੋਲਿਆ ਹੋਇਆ ਝੂਠ ਨਹੀਂ ਦਿਖਾਈ ਦਿੰਦਾ, ਉਹ ਤੇ ਝੂਠ ਚੱਲ ਜਾਏ ਖੁਸ਼ ਹੁੰਦਾ ਹੈ, ਪ੍ਰਸੰਨ ਹੁੰਦਾ ਹੈ। ਨਾਮ ਅਭਿਆਸੀ ਨੂੰ ਪਹਿਲਾਂ ਆਪਣੇ ਔਗਣ ਦਿਖਾਈ ਦੇਣ, ਪਾਪ ਦਿਖਾਈ ਦਿੰਦੇ, ਫਿਰ ਪੁੰਨ ਦਿਖਾਈ ਦੇਣ ਲੱਗ ਪੈਂਦਾ, ਫਿਰ ਪ੍ਰਭੂ ਦਿਖਾਈ ਦੇਣ ਲੱਗ ਪੈਂਦਾ।
ਇਹ ਪਹਿਚਾਣ ਹੈ। ਜ਼ਿੰਦਗੀ ਭਰ ਕਈ ਸਤਸੰਗ ਕਰਦੇ ਰਹਿੰਦੇ ਨੇ, ਆਪਣੀਆਂ ਗਲਤੀਆਂ ਨਹੀਂ ਮੰਨਦੇ। ਆਪਣੀ ਗਲਤੀ ਮੰਨਣਾ, ਆਪਣੀ ਭੁੱਲ ਮੰਨਣਾ ਧਾਰਮਿਕ ਜਗਤ ਦਾ ਸਭ ਤੋਂ ਵੱਡਾ ਗੁਣ ਹੈ, ਸਭ ਤੋਂ ਵੱਡਾ ਗੁਣ ਹੈ। ਤਾਂ ਹੀ ਭੁੱਲ ਸੁਧਰੇਗੀ, ਤਾਂ ਹੀ ਗਲਤੀਆਂ ਦਾ ਸੁਧਾਰ ਹੋਵੇਗਾ। ਪਹਿਲੇ ਕਬੂਲ ਤੇ ਕਰੇ, ਪਰ ਕਬੂਲ ਤੇ ਤਾਂ ਕਰੇ ਜੇ ਦਿਸੇ। ਅੰਧਾ ਹੈ ਅਜੇ, ਅਜੇ ਅੱਖਾਂ ਨਹੀਂ ਖੁੱਲੀਆਂ ਇਹਦੀਆਂ, ਅਜੇ ਸਮਝ ਨਹੀਂ। ਬਹੁਤ ਜਨਮ ਬਿਛਰੇ ਥੇ ਮਾਧੋ, ਐਸੇ ਘਰ ਹਮ ਬਹੁਤ ਬਸਾਏ। ਬਾਜ਼ ਆਮਦਮ ਬਾਜ਼ ਆਮਦਮ ਤਾ ਯਾਰ ਰਾ ਮਹਿਮਾਂ ਕੁਨਮ। ਐ ਯਾਰ, ਐ ਖੁਦਾ, ਤੈਨੂੰ ਆਪਣੇ ਘਰ ਦਾ ਮਹਿਮਾਨ ਬਣਾ ਸਕਾਂ, ਤੈਨੂੰ ਆਪਣੇ ਘਰ ਲਿਆ ਸਕਾਂ, ਪਤਾ ਨਹੀਂ ਮੈਂ ਕਿਤਨੀ ਦਫਾ ਆਇਆ, ਕਿਤਨੀ ਦਫਾ ਜੰਮਿਆ ਤੇ ਮਰਿਆ। ਬਥੇਰਿਆਂ ਨੂੰ ਯਾਰ ਬਣਾਇਆ, ਬਥੇਰਿਆਂ ਨੂੰ ਮਿੱਤਰ ਬਣਾਇਆ, ਬਥੇਰਿਆਂ ਨਾਲ ਸੰਬੰਧ ਜੁੜਿਆ, ਹੇ ਖੁਦਾ ਤੇਰੇ ਨਾਲ ਨਹੀਂ ਜੁੜਿਆ, ਤੇਰੇ ਨਾਲ ਨਹੀਂ ਜੁੜਿਆ। ਐਸੇ ਘਰ ਹਮ ਬਹੁਤ ਬਸਾਏ, ਇਸ ਤਰ੍ਹਾਂ ਦੇ ਘਰ ਤੇ ਅਸੀਂ ਕਈ ਵਸਾ ਚੁੱਕੇ ਹਾਂ। ਕਬੀਰ, ਸ਼ਾਇਦ ਮੈਂ ਅਰਜ਼ ਕੀਤੀ ਹੈ ਕਿ ਨਹੀਂ, ਅਗਰ ਇੱਕ ਪੁਰਸ਼ ਢੰਗ ਨਾਲ ਜੀਵੇ, ਮਰਿਆਦਾ ਅਨੁਸਾਰ ਜੀਵਦਾ ਰਹੇ, ਆਪਣੇ ਆਪ ਨੂੰ ਸੰਜਮ ਦੇ ਚ ਰੱਖੇ, ਬਿਰਧ ਹੁੰਦਿਆਂ ਹੁੰਦਿਆਂ ਇਸਤਰੀ ਜੈਸਾ ਹੋ ਜਾਏਗਾ। ਉਹਦੇ ਸੁਭਾਅ ਦੇ ਚ ਹਲੇਮੀ ਆ ਜਾਏਗੀ, ਬਰਦਾਸ਼ਤ ਦਾ ਮਾਦਾ ਆ ਜਾਏਗਾ, ਸਹਿਨ ਸ਼ਕਤੀ ਆ ਜਾਏਗੀ। ਇਸਤਰੀ ਦਾ ਇਹ ਗੁਣ ਹੈ ਸੁਭਾਵਕ, ਸਹਿਨ ਸ਼ਕਤੀ ਆ ਜਾਏਗੀ, ਬਰਦਾਸ਼ਤ ਦਾ ਮਾਦਾ ਆ ਜਾਏਗਾ, ਹਲੇਮੀ ਆ ਜਾਏਗੀ, ਆਵਾਜ਼ ਦੇ ਚ ਬਾਰੀਕੀ ਆ ਜਾਏਗੀ, ਬੋਲਣ ਦੇ ਚ ਮਿਠਾਸ ਆ ਜਾਏਗਾ। ਅਗਰ ਇੱਕ ਇਸਤਰੀ ਸਹੀ ਢੰਗ ਨਾਲ ਜੀਵੀ ਹੈ, ਢੰਗ ਨਾਲ ਜੀਵੀ ਇਸਤਰੀ ਤੇ ਉਹ ਹੈ, ਬਿਰਧ ਹੁੰਦਿਆਂ ਹੁੰਦਿਆਂ ਪੁਰਸ਼ ਜੈਸੀ ਹੋ ਜਾਏਗੀ। ਇਹ ਵੀ ਮੈਂ ਅਰਜ਼ ਕਰਾਂ, ਪਕੜ ਜਕੜ ਵੱਧ ਜਾਏਗੀ, ਘਰ ਦੀ ਪਕੜ ਜਕੜ ਵੱਧ ਜਾਏਗੀ। ਨਵੀਂ ਵਿਆਹੀ ਹੋਈ ਨੂੰਹ ਆਈ ਹੈ, ਘਰ ਨੂੰ ਉਹ ਵੀ ਪਕੜਨਾ ਚਾਹੁੰਦੀ ਹੈ, ਪਰ ਬੁੱਢੀ ਸੱਸ ਵੀ ਪਕੜ ਜਕੜ ਆਪਣੀ ਵਧਾਈ ਬੈਠੀ ਹੈ, ਉਮਰ ਦੇ ਨਾਲ ਵੱਧਦੀ ਹੈ। ਝਗੜਾ ਇੱਥੋਂ ਸ਼ੁਰੂ ਹੁੰਦਾ ਹੈ, ਕਲੇਸ਼ ਇੱਥੋਂ ਸ਼ੁਰੂ ਹੁੰਦੇ ਨੇ। 99% ਘਰ ਉਜੜਦੇ ਨੇ, ਵੱਖ ਹੁੰਦੇ ਨੇ ਜਾਂ ਬਰਬਾਦ ਹੁੰਦੇ ਨੇ, ਗੁਸਤਾਖੀ ਮਾਫ, ਇਸਤਰੀ ਕਰਕੇ ਹੁੰਦੇ ਨੇ। ਐਸਾ ਹੁੰਦਾ ਹੈ। ਇੱਕ ਇਸਤਰੀ ਢੰਗ ਨਾਲ ਜੀਵੀ ਹੈ, ਮਰਿਆਦਾ ਅਨੁਸਾਰ ਜੀਵੀ ਹੈ, ਬਿਰਧ ਹੁੰਦਿਆਂ ਹੁੰਦਿਆਂ ਪੁਰਸ਼ ਜੈਸੀ ਹੋ ਜਾਏਗੀ, ਪਕੜ ਵੱਧ ਜਾਏਗੀ, ਆਵਾਜ਼ ਦੇ 'ਚ ਭਾਰੀਪਣ ਵੀ ਆ ਜਾਏਗਾ।
ਸਹਿਨ ਸ਼ਕਤੀ ਵੀ ਘਟ ਜਾਏਗੀ, ਐਸਾ ਹੋ ਜਾਏਗਾ। ਕਿਉਂ? ਇੱਕ ਇਸਤਰੀ ਬਿਰਧ ਹੁੰਦਿਆਂ ਹੁੰਦਿਆਂ ਪੁਰਸ਼ ਜੈਸੀ ਕਿਉਂ ਹੋ ਜਾਂਦੀ ਹੈ? ਇੱਕ ਪੁਰਸ਼ ਬਿਰਧ ਹੁੰਦਿਆਂ ਹੁੰਦਿਆਂ ਇਸਤਰੀ ਜੈਸਾ ਕਿਉਂ ਹੋ ਜਾਂਦਾ ਅਗਰ ਸਹੀ ਢੰਗ ਨਾਲ ਜੀਵਿਆ? ਪੁਰਸ਼ ਤੇ ਇਸਤਰੀ ਵਿਪਰੀਤ ਦੀ ਕਸ਼ਿਸ਼ ਦੇ ਵਿੱਚ ਜੀਵਦੇ ਨੇ। ਪੁਰਸ਼ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਨਹੀਂ ਹੈ, ਪੁਰਸ਼ ਦੇ ਅੰਦਰ ਪੁਰਸ਼ ਦੀ ਖਿੱਚ ਨਹੀਂ ਹੈ, ਇਸਤਰੀ ਦੀ ਹੈ। ਇਸਤਰੀ ਦੇ ਅੰਦਰ ਇਸਤਰੀ ਦੀ ਕਸ਼ਿਸ਼ ਨਹੀਂ ਹੈ, ਪੁਰਸ਼ ਦੀ ਹੈ, ਵਿਪਰੀਤ ਦੀ ਕਸ਼ਿਸ਼, ਕਿਉਂਕਿ ਇਸਤਰੀ ਤੇ ਉਹ ਹੈ ਹੀ, ਉਹ ਤੇ ਹੈ ਹੀ। ਇਸਤਰੀ ਇਸਤਰੀ ਰੂਪ ਦੀ ਕਸ਼ਿਸ਼ ਦੇ ਚ ਨਹੀਂ ਜੀਵਦੀ, ਪੁਰਸ਼ ਦੀ ਕਸ਼ਿਸ਼ ਦੇ ਜੀਵਦੀ ਹੈ। ਇਹ ਪੁਰਸ਼ ਪਿਤਾ ਹੋ ਸਕਦਾ ਹੈ, ਇਹ ਪੁਰਸ਼ ਪਤੀ ਹੋ ਸਕਦਾ ਹੈ, ਇਹ ਪੁਰਸ਼ ਭਰਾ ਹੋ ਸਕਦਾ ਹੈ, ਇਹ ਪੁਰਸ਼ ਪੁੱਤਰ ਹੋ ਸਕਦਾ ਹੈ। ਉਹਦੀ ਕਸ਼ਿਸ਼ ਦੇ ਜੀਵਦੀ ਹੈ। ਇੱਕ ਪੁਰਸ਼ ਇਸਤਰੀ ਦੀ ਕਸ਼ਿਸ਼ ਦੇ ਜੀਵਦਾ ਹੈ। ਇਹ ਇਸਤਰੀ ਮਾਂ ਹੋ ਸਕਦੀ ਹੈ, ਇਹ ਇਸਤਰੀ ਭੈਣ ਹੋ ਸਕਦੀ ਹੈ, ਇਹ ਇਸਤਰੀ ਪਤਨੀ ਹੋ ਸਕਦੀ ਹੈ, ਇਹ ਇਸਤਰੀ ਛੋਟੀ ਕੰਨਿਆ ਬੱਚੀ ਹੋ ਸਕਦੀ ਹੈ। ਵਿਪਰੀਤ ਦੀ ਕਸ਼ਿਸ਼, ਉਹ ਜਿਹੜੀ ਕਸ਼ਿਸ਼ ਹੈ ਉਹ ਬਿਰਧ ਹੁੰਦਿਆਂ ਹੁੰਦਿਆਂ ਪੁਰਸ਼ ਨੂੰ ਨਾਰੀ ਜੈਸਾ ਬਣਾ ਦਿੰਦੀ ਹੈ, ਬਿਰਧ ਹੁੰਦਿਆਂ ਹੋਇਆਂ ਨਾਰੀ ਨੂੰ ਪੁਰਸ਼ ਜੈਸਾ ਬਣਾ ਦਿੰਦੀ ਹੈ। ਐਸਾ ਅਸੀਂ ਦੇਖ ਵੀ ਸਕਦੇ ਹਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਬਾਲ ਕੰਨਿਆ ਕੋ ਜੈਸੇ ਬਾਪ ਪਿਆਰਾ। ਗੁਰੂ ਨਾਨਕ ਦੇਵ ਜੀ, ਛੋਟੀ ਜਿਹੀ ਕੰਨਿਆ ਹੈ, ਪਿਓ ਦੀ ਤਰਫ ਭੱਜਦੀ ਹੈ, ਪਿਓ ਦੇ ਪੈਰਾਂ ਨਾਲ ਲਿਪਟਦੀ ਹੈ, ਪਿਓ ਦੇ ਗਲੇ ਲੱਗਦੀ ਹੈ। ਪਰ ਛੋਟਾ ਜਿਹਾ ਮਾਸੂਮ ਲੜਕਾ ਹੈ, ਮਾਂ ਦੀ ਤਰਫ ਲੱਭਦਾ ਹੈ, ਇਹ ਮਾਂ ਦੀ ਤਰਫ ਭੱਜਦਾ ਹੈ। ਵਿਪਰੀਤ ਦੀ ਕਸ਼ਿਸ਼। ਭਗਤ ਕਬੀਰ ਕਹਿੰਦੇ ਨੇ, ਇਸ ਤਰ੍ਹਾਂ ਦੇ ਘਰ ਤੇ ਮੈਂ ਕਈ ਵਸਾ ਚੁੱਕਿਆ, ਇਸ ਤਰ੍ਹਾਂ ਦੇ ਰਿਸ਼ਤੇ ਤੇ ਮੈਂ ਕਈ ਜੋੜੇ ਨੇ। ਭੈਣ ਪਿਓ ਦੇ ਗਲੇ ਲੱਗਦੀ ਹੈ, ਪਰ ਛੋਟਾ ਜਿਹਾ ਮਾਸੂਮ ਲੜਕਾ ਹੈ, ਮਾਂ ਦੀ ਤਰਫ ਲੱਭਦਾ ਹੈ, ਇਹ ਮਾਂ ਦੀ ਤਰਫ ਭੱਜਦਾ ਹੈ। ਵਿਪਰੀਤ ਦੀ ਕਸ਼ਿਸ਼। ਭਗਤ ਕਬੀਰ ਕਹਿੰਦੇ ਨੇ, ਇਸ ਤਰ੍ਹਾਂ ਦੇ ਘਰ ਤੇ ਮੈਂ ਕਈ ਵਸਾ ਚੁੱਕਿਆ, ਇਸ ਤਰ੍ਹਾਂ ਦੇ ਰਿਸ਼ਤੇ ਤੇ ਮੈਂ ਕਈ ਜੋੜੇ ਨੇ। ਭੈਣ ਦੇ ਰਿਸ਼ਤੇ, ਭਰਾ ਦੇ ਰਿਸ਼ਤੇ, ਪਤਨੀ ਦੇ ਰਿਸ਼ਤੇ, ਪਤੀ ਦੇ ਰਿਸ਼ਤੇ, ਮਾਂ ਦੇ ਰਿਸ਼ਤੇ, ਪੁੱਤ ਦੇ ਰਿਸ਼ਤੇ, ਪਿਤਾ ਦੇ ਰਿਸ਼ਤੇ, ਧੀ ਦੇ ਰਿਸ਼ਤੇ ਤੇ ਬਣਾ ਚੁੱਕਿਆ ਮੈਂ। ਇਸ ਤਰ੍ਹਾਂ ਦੇ ਘਰ ਤੇ ਮੈਂ ਕਈ ਵਸਾਏ ਨੇ।
ਕਈਆਂ ਨਾਲ ਰਿਸ਼ਤਾ ਜੁੜਿਆ, ਹੇ ਪ੍ਰਭੂ ਤੇਰੇ ਨਾਲ ਨਹੀਂ ਜੁੜਿਆ, ਤੇਰੇ ਨਾਲ ਨਹੀਂ ਜੁੜਿਆ। ਐਸੇ ਘਰ ਹਮ ਬਹੁਤ ਬਸਾਏ। ਹੂ ਬਹੂ ਸ਼ਮਸ ਤਬਰੇਜ਼ ਕਹਿੰਦਾ ਹੈ, ਬਾਜ਼ ਆਮਦਮ ਬਾਜ਼ ਆਮਦਮ। ਇੱਕ ਦਫਾ ਮੈਂ ਆਇਆ, ਕਈ ਦਫਾ ਆਇਆ, ਇੱਕੋ ਚਾਅ ਲੈ ਕੇ ਆਇਆ ਕਿ ਆਪਣੇ ਘਰ ਦੇ ਵਿੱਚ ਖੁਦਾ ਤੈਨੂੰ ਮਹਿਮਾਨ ਬਣਾਵਾਂ, ਤੈਨੂੰ ਲਿਆਵਾਂ। ਬਥੇਰੇ ਆਏ ਮੇਰੇ ਘਰ ਦੇ ਵਿੱਚ, ਬਥੇਰਿਆਂ ਨਾਲ ਮੈਂ ਚਲਿਆ, ਤੂੰ ਨਹੀਂ ਆਇਆ ਮੇਰੇ ਘਰ ਦੇ ਵਿੱਚ। ਪਰਮਾਤਮਾ ਜਦ ਹਿਰਦੇ ਦੇ ਘਰ ਦੇ ਵਿੱਚ ਪ੍ਰਗਟ ਹੁੰਦਾ ਹੈ, ਸਾਰੇ ਪਾਪ ਨਾਸ ਹੋ ਜਾਂਦੇ ਨਾ, ਸਾਰੇ ਦੁੱਖ ਨਾਸ ਹੋ ਜਾਂਦੇ ਨੇ। ਐਲਾਨੀਆ ਸਤਿਗੁਰ ਕਹਿੰਦੇ ਨੇ, ਨਸ ਵੰਜੋ ਕਿਲ ਵਖੋ, ਘਰੋਂ ਨਿਕਲੋ ਤੁਸੀਂ, ਐ ਪਾਪ, ਐ ਦੁੱਖ, ਐ ਮੁਸੀਬਤੋਂ ਨਿਕਲੋ, ਤੁਹਾਡੇ ਲਈ ਹੁਣ ਥਾਂ ਨਹੀਂ ਹੈ। ਨਸ ਵੰਜੋ ਕਿਲ ਵੇਖੋ, ਕਿਉਂ ਕਰਤਾ ਘਰ ਆਇਆ। ਹੁਣ ਪਰਮਾਤਮਾ ਘਰ ਦੇ ਚ ਆ ਗਿਆ, ਤੁਹਾਡਾ ਕੀ ਕੰਮ, ਨਿਕਲੋ। ਸੂਰਜ ਉਦੇ ਹੋ ਗਿਆ, ਹੁਣ ਅੰਧੇਰੇ ਦਾ ਕੀ ਕੰਮ, ਚਲੋ। ਪਰਮਾਤਮਾ ਘਰ ਦੇ ਵਿੱਚ ਪ੍ਰਗਟ ਹੋ ਗਿਆ, ਹੁਣ ਪਾਪਾਂ ਦਾ ਕੀ ਕੰਮ, ਦੁੱਖਾਂ ਦਾ ਕੀ ਕੰਮ। ਰੋਗ ਸੋਗ ਦੁੱਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੀ। ਨਸ ਵੰਜੋ ਕਿਲ ਵੇਖੋ, ਕਰਤਾ ਘਰ ਆਇਆ। ਹਿਰਦੇ ਦੇ ਘਰ ਦੇ ਵਿੱਚ ਕਰਤਾ ਪ੍ਰਗਟ ਹੋ ਗਿਆ। ਐ ਕਿਲ ਵੇਖੋ, ਐ ਪਾਪ ਦੁੱਖ ਤਕਲੀਫੋ ਨਸ ਜਾਓ, ਹੁਣ ਤੁਹਾਡੇ ਲਈ ਇਸ ਘਰ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਠੀਕ ਹੈ, ਕਈ ਜਨਮਾਂ ਤੋਂ ਤੁਸੀਂ ਘਰ ਮਲਿਆ ਹੋਇਆ ਸੀ, ਕਿਉਂਕਿ ਘਰ ਵਾਲਾ ਨਹੀਂ ਸੀ, ਘਰ ਦਾ ਮਾਲਕ ਨਹੀਂ ਸੀ। ਮਾਲਕ ਆ ਗਿਆ, ਨਿਕਲੋ ਨਿਕਲੋ। ਨਸ ਵੰਜੋ ਕਿਲ ਵੇਖੋ, ਕਰਤਾ ਘਰ ਆਇਆ। ਹੁਣ ਮੈਂ ਅਰਜ਼ ਕਰਾਂ, ਇਸ ਤਰ੍ਹਾਂ ਦੀ ਅਵਸਥਾ ਕਿੰਨੇ ਕੁ ਦਿਨਾਂ 'ਚ ਪ੍ਰਾਪਤ ਹੋਵੇਗੀ? ਪੰਥ, ਜਿਹਨੂੰ ਪੰਥ ਨਾਲ, ਰਸਤੇ ਨਾਲ ਬਹੁਤਾ ਪਿਆਰ ਹੋ ਜਾਏ ਤੇ ਘਰ ਨਾਲ ਨਹੀਂ, ਕਈ ਦਫਾ ਰਸਤੇ ਨੂੰ ਘਰ ਸਮਝ ਲੈਂਦਾ ਹੈ ਤੇ ਘਰ ਨੂੰ ਭੁੱਲ ਜਾਂਦਾ ਹੈ। ਇਹ ਦੂਜਾ ਨੁਕਤਾ ਵੀ ਸੁਣ ਲੈਣਾ। ਇਹਦੇ ਬਾਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਕੁਝ ਕਹਿੰਦੇ ਨੇ, ਬੜੇ ਕੀਮਤੀ ਬੋਲ ਨੇ, ਸ਼ਲੋਕ 12 ਤੋਂ ਵਧੀਕ ਦੇ ਵਿੱਚ। ਤੁਹਾਨੂੰ ਸਤਸੰਗੀ ਜਾਣ ਕੇ ਮੈਂ ਬੋਲ ਆਰੰਭ ਕੀਤੇ ਨੇ, ਵਰਨਾ ਹਰ ਜਗ੍ਹਾ ਮੈਂ ਇਸ ਤਰ੍ਹਾਂ ਦੀ ਕੋਸ਼ਿਸ਼ ਨਹੀਂ ਕਰਦਾ, ਕਿਉਂਕਿ ਕਈਆਂ ਦੀ ਕੱਚੀ ਸੁਰਤ ਆਉਂਦੀ ਹੈ, ਧਰਮ ਦੀ ਵੀ ਸਮਝ ਕੋਈ ਨਹੀਂ।
ਪੰਥ ਰਸਤਾ ਹੈ। ਰਸਤਾ ਘਰ ਤੱਕ ਪਹੁੰਚਣ ਵਾਸਤੇ ਹੁੰਦਾ ਹੈ, ਰਸਤਾ ਘਰ ਤੱਕ ਪਹੁੰਚਾਉਣ ਵਾਸਤੇ ਹੁੰਦਾ ਹੈ, ਰਸਤਾ ਘਰ ਨਹੀਂ ਆਉਂਦਾ। ਘਰ ਘਰ ਹੁੰਦਾ ਹੈ, ਰਸਤਾ ਰਸਤਾ ਹੁੰਦਾ ਹੈ। ਫਿਰ ਧਿਆਨ ਨਾਲ ਸੁਣ ਲੈਣਾ, ਹਿੰਦੂ ਇੱਕ ਪੰਥ ਹੈ, ਜੈਨ ਇੱਕ ਪੰਥ ਹੈ, ਬੌਧ ਇੱਕ ਪੰਥ ਹੈ, ਸਿੱਖ ਇੱਕ ਪੰਥ ਹੈ, ਅਸੀਂ ਕਹਿੰਦੇ ਹਾਂ। ਯਹੂਦੀ ਇੱਕ ਪੰਥ ਹੈ, ਈਸਾਈਅਤ ਇੱਕ ਪੰਥ ਹੈ, ਇਹ ਸਾਰੇ ਪੰਥ ਨੇ। ਪੰਥ ਨੂੰ ਜਿਹੜਾ ਘਰ ਸਮਝ ਲਵੇ, ਰਸਤੇ ਨੂੰ ਜਿਹੜਾ ਘਰ ਸਮਝ ਲਵੇ, ਰਸਤੇ 'ਚ ਹੀ ਰਹਿ ਜਾਏਗਾ। ਇਸੇ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ, ਪੰਥਾ ਪ੍ਰੇਮ ਨਾ ਜਾਣਈ। ਜਿਹਨੇ ਰਸਤੇ ਦੀ ਇਤਨੀ ਪਕੜ ਹਾਸਲ ਕਰ ਲਈ, ਰਸਤੇ ਨੂੰ ਘਰ ਸਮਝ ਲਿਆ, ਇਹਦਾ ਘਰ ਨਾਲ ਪ੍ਰੇਮ ਨਹੀਂ ਰਹਿ ਜਾਂਦਾ। ਔਰ ਪਤਾ ਹੈ, ਘਰ ਪਹੁੰਚ ਕੇ ਤੇ ਸਾਰੇ ਝਗੜੇ ਮਿਟ ਜਾਂਦੇ ਨੇ, ਝਗੜੇ ਹੀ ਸਾਰੇ ਰਸਤਿਆਂ ਦੇ ਨੇ। ਇਹ ਵੀ ਮੈਂ ਅਰਜ਼ ਕਰਾਂ, ਟਕਰਾਵ ਵੀ ਸਾਰਾ ਰਸਤਿਆਂ ਦਾ ਹੈ। ਸਾਰੀਆਂ ਨਦੀਆਂ ਵੱਖ-ਵੱਖ ਰਸਤਿਆਂ ਤੋਂ ਜਾਂਦੀਆਂ ਨੇ। ਗੰਗਾ ਹੈ, ਨਰਮਦਾ ਹੈ, ਗੋਦਾਵਰੀ ਹੈ, ਸਤਲਜ, ਬਿਆਸ, ਰਾਵੀ, ਚਨਾਬ, ਜਹਿਲਮ ਹੈ, ਸਿੰਧ ਹੈ, ਇਹ ਇਰਾਕ ਦਾ ਦਜਲਾ ਫਰਾਤ ਹੈ, ਨੀਲ ਨਦੀ ਹੈ ਮਿਸਰ ਦੀ, ਥੇਮ ਦਰਿਆ ਹੈ ਇੰਗਲੈਂਡ ਦਾ। ਇੱਕ ਰਸਤੇ ਤੋਂ ਤੇ ਨਹੀਂ ਜਾਂਦੇ ਸਾਗਰ ਤੱਕ, ਪਰ ਜਦ ਸਾਗਰ ਦੇ ਚ ਪਹੁੰਚ ਜਾਂਦੇ ਨੇ, ਹੁਣ ਤੁਸੀਂ ਲੱਭੋ ਦਜਲਾ ਕਿੱਥੇ ਹੈ ਸਾਗਰ ਦੇ ਚ, ਲੱਭੀਏ ਦਜਲੇ ਨੂੰ, ਲੱਭੀਏ ਗੰਗਾ ਨੂੰ, ਗੰਗਾ ਕਿੱਥੇ ਹੈ, ਨਰਮਦਾ ਕਿੱਥੇ ਹੈ, ਗੋਦਾਵਰੀ ਕਿੱਥੇ ਹੈ, ਬਿਆਸ ਕਿੱਥੇ ਹੈ, ਸਤਲੁਜ ਕਿੱਥੇ ਹੈ? ਸਾਗਰ ਦੇ ਸਤਲੁਜ ਨਹੀਂ ਮਿਲਦਾ, ਸਾਗਰ ਦੇ ਸਾਗਰ ਮਿਲਦਾ ਹੈ। ਸਾਗਰ ਦੇ ਚ ਗੰਗਾ ਨਹੀਂ ਮਿਲਦੀ, ਸਾਗਰ ਦੇ ਸਾਗਰ ਹੀ ਮਿਲਦਾ ਹੈ। ਸਾਗਰ ਦੇ ਚ ਨਰਮਦਾ ਨਹੀਂ ਲੱਭੇਗੀ, ਸਾਗਰ ਦੇ ਸਾਗਰ ਲੱਭਦਾ ਹੈ। ਜਦ ਕੋਈ ਪਰਮਾਤਮਾ ਦੇ ਚ ਲੀਨ ਹੋ ਜਾਂਦਾ ਹੈ, ਉਹਦੀ ਜ਼ਾਤ ਪਾਤ ਮਜ਼ਹਬ ਸਭ ਮਿਟ ਜਾਂਦਾ ਹੈ। ਕਿਉਂ? ਪਰਮਾਤਮਾ ਦਾ ਜਦ ਕੋਈ ਮਜ਼ਹਬ ਨਹੀਂ, ਤੇ ਜਿਹੜਾ ਪਰਮਾਤਮਾ ਦੇ ਚ ਲੀਨ ਹੋ ਗਿਆ, ਉਹਦਾ ਕੋਈ ਮਜ਼ਹਬ ਹੋਵੇਗਾ? ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੋਲ ਸੁਣ ਲਓ। ਨਮਸਤਸਤ ਅਜਬੇ ਨਮਸਤੰ ਅਮਜਬੇ। ਅਗਰ ਤੁਹਾਡੇ ਵਿੱਚੋਂ ਕੋਈ ਜਾਪ ਸਾਹਿਬ ਪੜ੍ਹਦੇ ਨੇ ਤੇ ਨਿਤਨੇਮੀ ਸਤਸੰਗੀ, ਨਮਸਤੰ ਅਮਜਬੇ, ਨਮਸਕਾਰ ਹੈ ਪ੍ਰਭੂ ਤੈਨੂੰ, ਤੇਰਾ ਕੋਈ ਮਜ਼ਹਬ ਨਹੀਂ, ਤੇਰੀ ਕੋਈ ਜ਼ਾਤ ਨਹੀਂ, ਤੇਰਾ ਕੋਈ ਮੁਲਕ ਨਹੀਂ। ਅਨਾ।